ਜਿਹਾ ਹੈਗਾ ਇੱਕ ਬਾਬੇ ਜਿਹੇ ਵਾਲਾ, ਤੇ ਉਹ ਅਸੀਂ ਬਣਾਉਣਾ ਪੂਰਾ ਇਧਰ ਮੋਮਬੱਤੀਆਂ ਲਾ ਕੇ ਉਹਨੂੰ ਬਾਬਾ ਬਣਾ ਕੇ ਇਧਰ ਪੂਰਾ ਕਿਆ ਦੇਸੀ ਬਾਬਾ ਲੱਗਣ ਡਿਆ।
ਦੇਸੀ ਬਾਬਾ ਲੱਗਣ ਡਿਆ।
ਚਲੋ। ਐ ਵੇਲੇ ਗੁਰੂਆ ਮਾਰਨਿੰਗ ਟਾਈਮ ਆ ਤੇ ਜਾਮ ਬਹੁਤ ਜ਼ਿਆਦਾ ਲੱਗਾ ਹੋਇਆ, ਮਤਲਬ ਕਿਉਂ ਲੱਗਾ ਹੋਇਆ ਮੈਨੂੰ ਸਮਝ ਆ ਰਹੀ। ਚੌਂਕ ਦੇ ਵਿੱਚ ਸਾਰੀਆਂ ਗੱਡੀਆਂ ਰੁਕੀਆਂ ਹੋਈਆਂ, ਬੜਾ ਤਗੜਾ ਜਾਮ ਪਿੱਛੇ ਵੀ ਦਿਖਣ ਡਿਆ। ਕੁਝ ਤਾਂ ਗੜਬੜ ਹੈ ਯਹਾਂ। ਚਲੋ ਆਪੇ ਵੇਂਹਦੇ ਰਹਿਣਗੇ, ਮੈਂ ਚੱਲਿਆ ਕਾਲਜ। ਤਾਂ ਯਾਰ ਆਪਾਂ ਪਹੁੰਚੇ ਹੋਏ ਹਾਂ ਹੁਣ ਕਾਲਜ। ਤੇ ਸਵੇਰੇ ਸਵੇਰੇ ਤੇ ਮੈਂ ਨਾ ਪਹਿਲਾਂ ਸੰਗਰਾਂਦ ਸੀ ਨਾ, ਅੱਜ ਨਵਾਂ ਸਾਲ ਚੜ੍ਹਿਆ ਤੇ ਘਰਦਿਆਂ ਨੇ ਫਿਰ ਕੜਾਹ ਪ੍ਰਸ਼ਾਦ ਬਣਾਇਆ ਸੀ, ਪਹਿਲਾਂ ਉਹ ਖਾ ਰਹੇ ਸੀਗੇ ਆਪਾਂ। ਤੇ ਮੁੜ ਕੇ ਹੁਣ ਉਹਦੇ ਬਾਅਦ ਜਾਮ ਵਗੈਰਾ ਵੇਖਿਆ, ਚੌਂਕ 'ਚ ਜਾਮ ਬੜਾ ਲੱਗਾ ਸੀ ਨਾ, ਉਹ ਵੀ ਵਿਖਾਇਆ ਤੁਹਾਨੂੰ। ਤੇ ਇਹਦੇ ਬਾਅਦ ਹੁਣ ਆ ਰਾਹੁਲ ਵੇਖ ਲਓ ਤੇ ਬੈਠਾ ਫੋਨ ਚਲਾਉਣ ਡਿਆ। ਕੀ ਇਹੋ ਜਿਹੇ ਕਾਂਡ ਆ।
Vlogging ਤੇ vlogging ਚੱਲਣ
ਉਧਰ ਹੋ ਥੋੜਾ ਜਿਹਾ ਫਿਰ। ਤੇ ਯਾਰ ਸੁੱਖ ਤੇ ਆਪਣਾ ਲੱਭਾ ਹੀ ਨਹੀਂ ਤੇ।
ਸੁੱਖ ਰੋਟੀ ਖਾਣ ਡਏ, ਹੁਣ ਪਤਾ ਨਹੀਂ ਕਿੱਥੇ ਚਲ ਗਿਆ।
ਰੋਟੀ ਉਹ ਮੈਨੂੰ ਲੱਗਦਾ ਲੈਕਚਰ ਸ਼ੁਰੂ ਹੋ ਗਿਆ 40 ਮਿੰਟਾਂ ਦਾ। ਤਾਂ ਜਿਹੜੀ ਮੇਨ ਗੱਲ ਹੈ ਉਹ ਇਹ ਹੈ ਕਿ ਸਾਡਾ ਸੁੱਖ ਮੈਨੂੰ ਲੱਗਦਾ ਲੱਗ ਗਿਆ, ਲੈਕਚਰ ਲਾਉਣ ਲੱਗ ਪਿਆ ਮੈਨੂੰ ਲੱਗਦਾ, ਤੇ ਉਹਦੇ ਕਰਕੇ ਸਾਡਾ ਫਿਰ ਸ਼ੂਟ ਡਿਲੇ ਹੁੰਦੇ ਆ ਇਹ ਵੇਲੇ।
ਹੁਣ ਵੇਖਦੇ ਆਂ।
ਵੇਖਦੇ ਆਂ, ਕੀ ਪਤਾ 40 ਵਾਲਾ ਬਾਹਰ ਆਵੇ ਕੋਈ, ਪਤਾ ਨਹੀਂ 40 ਵਾਲਾ ਅੰਦਰ ਹੀ ਗਿਆ ਹੋਵੇ ਕੋਈ।
ਆਏ ਤੇ ਠੀਕ।
ਚੱਲ ਆਹੋ, 40 ਤੇ ਮੇਰੇ ਖਿਆਲ ਨਾਲ ਆ ਜਾਣਾ ਉਹਨੇ ਹੁਣੇ 2-4 ਮਿੰਟ 'ਚ। ਵੇਖਦੇ ਆਂ, ਬਾਕੀ ਲਾਉਂਦੇ ਹਿਸਾਬ ਕਿਤਾਬ ਜਿਹਾ, ਫਿਰ ਕਰਦੇ ਆਂ ਸ਼ੂਟਿੰਗ ਸਟਾਰਟ ਅੱਜ ਵਾਲੀ। ਤੇ ਬਾਕੀ ਉਹਦਾ ਇੰਤਜ਼ਾਮ ਮੈਂ ਕਰ ਗਿਆ।
ਛੇਤੀ ਲੀਡਰ ਹੈ ਰੀਸ ਖਾ।
ਕੱਲ ਕਿੱਡਾ ਕਹਿੰਦਾ, ਮੇਰੇ ਤੋਂ ਨਹੀਂ ਇਦਾਂ ਸੈੱਟ ਦਾ, ਸੈਲਫੀ ਸਟਿਕ ਚਾਹੀਦੀ ਮੈਨੂੰ।
ਨਹੀਂ, ਸੈਲਫੀ ਸਟਿਕ ਉਹ ਜਾਣ ਤੈਨੂੰ ਆਖਦੇ ਕਿ ਤੂੰ ਲੈ ਕੇ ਆ, ਉਹਦੇ ਕੋਲ ਨਹੀਂ ਹੈਗੀ।
ਓਹੋ, ਮੈਂ ਉਹ ਦੱਸਣ ਡਿਆ, ਕਹਿੰਦਾ ਉਹਦੇ ਨਾਲ ਹੀ ਕੰਮ ਹੋਣਾ ਮੇਰਾ। ਮੈਂ ਕਿਹਾ ਲੈ ਆਇਆ ਅੱਜ ਮੈਂ, ਉਹ ਬੈਗ 'ਚ ਪਈ, ਕੱਢ ਵੇਖ।
ਲਿਆਂਦੀ ਆ?
ਆਹੋ, ਕੱਢ ਲੈ, ਹੁਣ ਦੱਸਦਾ, ਇੱਧਰ ਹੋ, ਦੱਸਦਾ ਤੈਨੂੰ। ਆਹ ਵੇਖੋ।
ਕਦੇ ਯੂਜ਼ ਤੇ ਕੀਤੀ ਨਹੀਂ।
ਉਹ ਭਰਾਵਾ ਨਵੀਂ ਲੈ ਲਿਆ ਕੇ ਰੱਖੀ ਆ। ਆਂਦਾ ਸੀ ਲੈ ਆਈਂ ਤੇ ਮੈਂ ਕਿਹਾ ਚੱਲ ਪਈ ਆ ਤੇ ਲੈ ਆਵਾਂਗੇ। ਆਹ ਵੇਖੋ, ਚੈੱਕ ਕਰੋ, ਲੈ ਆਂਦੀ ਆ। ਆ ਇੱਥੋਂ ਨਿਕਲ ਜਾਂਦੀ ਆ ਖਿੱਚ ਨੂੰ ਜ਼ੋਰ ਲਾ ਕੇ।
ਇਹਨੂੰ?
ਆਹੋ ਆਹੋ, ਇਦਾਂ ਵਾ ਲੰਮਾ ਹੋਣਾ ਇਹਨੇ ਡੰਡੇ ਨੇ ਕਰਦੇ ਬੰਦ।
ਜ਼ਿਆਦਾ ਕੀ ਕਰਨਾ ਰੋਜ਼ਾਂ। ਇਹ ਕਿੱਦਾਂ, ਇਹ ਅੜਦੀ ਹੁਣ ਆਪਣੇ ਵਿੱਚ?
ਆਹੋ, ਲਾ ਸਹੀ। ਇਹਨੇ ਖਿੱਚਿਆ ਨਾ, ਤਾਂਹ ਨੂੰ ਹੋਣਾ ਇਹਨੇ।
ਉਹ ਤਾਂਹ ਨੂੰ।
ਇੰਨੇ ਤਾਂਹ ਨੂੰ ਨਾ ਹੋਣਾ, ਉਹਨੇ ਤਾਂਹ ਨੂੰ ਹੋਣਾ ਥੱਲੇ ਵਾਲੇ ਨੇ। ਆਹੋ, ਇਦਾਂ ਹੋਣਾ। ਆਹੋ, ਆਵੇ। ਹੁਣ ਇਹ ਹਿਲਦਾ ਨਹੀਂ ਕਿਤੇ, ਵੇਖੀਂ ਹੁਣ ਜਾਂਦਾ ਨਹੀਂ ਕਿਤੇ। ਜੋ ਮਰਜ਼ੀ ਕਰ ਹੁਣ ਇਹਦਾ। ਉਹ ਕੀ ਕਰਨਾ ਹੈ ਕਮਲਾ? ਉਹ ਭਰਾਵਾ ਦੂਜੇ ਰੋਕ ਫੜ ਲੈਣਾ। ਆਹ ਹਿਲਦਾ ਪੂਰਾ, ਆਹ ਵਾਲਾ ਸਿਸਟਮ ਹਿਲਦਾ।
ਇਹ ਹਿਲਦਾ ਏ।
ਇਹ ਵਾਲਾ ਸਿਸਟਮ ਹਿਲਦਾ ਏ। ਇਧਰੋਂ ਤੂੰ ਘੁਮਾ ਲਾ, ਆਪਣਾ ਹੱਥ ਘੁਮਾ ਲਾ, ਆ ਇਹਨੂੰ ਐਸ ਰੋ ਘੁਮਾ ਲਾ, ਮੈਂ ਪੂਰਾ ਐਸ ਰੋ ਕਰ ਲਾ। ਇਹ ਚੀਜ਼ ਆ।
ਇਦਾਂ ਨਹੀਂ।
ਆਹੋ, ਵਧੀਆ ਹੈ।
ਠੀਕ ਆ ਜੀ।
ਆਹੋ, ਉਹ ਆਖਣ ਡਿਆ, ਕਹਿੰਦਾ ਮੇਰਾ ਉਦਾਂ ਹੱਥ ਸੈੱਟ ਨਹੀਂ ਹੁੰਦਾ, ਮੈਂ ਤਾਂ ਕਰ ਲੈਣਾ ਸੀ ਉਹਦੇ ਨਾਲ ਸ਼ੂਟ ਸਾਰਾ। ਪਿਛਲੀ ਵੀਡੀਓ ਕੀਤੀ ਹੈ ਦੂਜੇ ਵਾਲੇ ਨਾਲ ਇਹਨਾਂ ਨੂੰ ਵਿੱਚ। ਮੈਂ ਚੱਲ ਕੋਈ ਨਹੀਂ ਹੁਣ।
ਨਹੀਂ ਹੋਣਾ। ਵੇਖੀਏ ਰਿਕਾਰਡ ਕਰਕੇ।
ਚੱਲ ਕਰ ਹਾਂ, ਵੇਖ ਕੀ ਹਿਸਾਬ ਆ। ਕਰ ਲਾ, ਕਰਕੇ ਵੇਖ ਲਾ। ਵੈਸੇ ਤੇ ਆ ਇਹਦੇ ਨਾਲ ਆ ਵੀ ਹੈਗਾ ਇਧਰੇ, ਚੈੱਕ ਕਰਾਉਣਾ ਤੈਨੂੰ ਇੱਥੇ ਬਲੂਟੁੱਥ ਵਾਲਾ। ਪਰ ਉਹ ਕਨੈਕਟ ਕਨੂਕਟ ਕਰ, ਵੇਖ ਹੁੰਦਾ ਕਨੈਕਟ। ਬਲੂਟੁੱਥ ਕੱਢ ਇਹਦਾ, ਬਲੂਟੁੱਥ ਔਨ ਕਰ।
ਤੇ ਵੇਖੀਏ।
ਬਲੂਟੁੱਥ ਔਨ ਕਰ ਪਹਿਲਾਂ ਕਮਲਿਆ, ਓਏ ਬਲੂਟੁੱਥ ਔਨ ਕਰ ਯਾਰ। ਬਲੂਟੁੱਥ ਲੱਭ ਯਾਰ।
ਹਾਂ ਵੇ।
ਕੱਢ ਇਹਨੂੰ ਬਲੂਟੁੱਥ ਨੂੰ, ਇੱਥੇ ਕਿਤੇ ਲਿਖਿਆ ਹੁੰਦਾ।
ਸਟੈਂਡ ਲੈ ਕੇ ਆਇਆ ਵਲੌਗਰ। ਇੱਥੇ ਨਹੀਂ ਹੋਣਾ ਬਾਬਾ।
ਰੋਜ਼ਾ ਨੂੰ ਲੱਭ ਲੈਂਦੇ ਹੁਣ ਅੱਜ। ਹੋਰ ਕੀ ਹਾਲ ਹੈ?
ਕੀ ਲੱਭਣਾ ਈ?
ਮੈਂ ਕਿਹਾ ਹੋਰ ਕਿੱਦਾਂ?
ਕਿੱਦਾਂ ਬ్రో?
ਉਹ ਬਲੂਟੁੱਥ ਵੇਖਣਾ ਹੈ ਕਨੈਕਟ ਕਰਕੇ ਫਿਰ ਇਧਰੋਂ ਲੈ ਪਾਵਰ ਬਟਨ ਔਨ ਕਰਦੇ ਆ, ਕਿ ਨੱਪ ਕੇ ਰੱਖਣਾ ਪੈਂਦਾ ਹੋਣਾ ਪਾਵਰ ਬਟਨ ਔਨ ਕਰ ਲਈ।
ਬਲੂਟੁੱਥ ਆਉਣੇ ਆ।
ਬਟ ਆਵੇ ਜਾਗੇ ਹੁਣ ਲੱਭ ਇੱਥੇ ਬਲੂਟੁੱਥ
ਕਿਹੜਾ ਹੈ
ਲੱਭ ਯਾਰ ਇੱਥੋਂ, ਮੈਨੂੰ ਹੁਣ ਕੀ ਪਤਾ ਕੀ ਹੈ।
ਇਹ? ਕਿਹੜਾ ਹੈ?
ਟੌਪ ਗਿਫਟ ਦੇ ਕੰਪਨੀ ਆ, ਕੰਪਨੀ ਆ ਤੇ ਰੌ ਗਿਫਟ।
ਟੋਪ ਇਹ ਰਿਹਾ।
ਰੀਫਰੈਸ਼ ਮਾਰ ਇਹਨੂੰ ਕਰੀ ਬੰਦ ਕਰਕੇ। ਉਹ ਆ ਪਰਾਂ ਕਰੀ ਯਾਰ, ਕੀ ਰੱਖਿਆ ਫਿਰ ਤੇ ਨਾਲ ਨਾਲ ਇੰਨਾ ਕੁਝ ਯਾਰ। ਆ ਹੁਣ ਆਊਗਾ ਕਿਤੇ ਨਾ ਕਿਤੇ। ਆਵੇ TGS ਟਿੱਕ ਆਵੇ, ਆ ਗਈ, ਹੋ ਗਈ ਕਨੈਕਟ।
ਇਹ ਵੀ ਆ।
ਕਰ ਇਹਨੂੰ ਐਕਸੈਪਟ ਕਰ। ਹੁਣ ਤੂੰ ਰਿਕਾਰਡ ਕਰ, ਹੁਣ ਤੂੰ ਕਰ।
ਚਲਾਓ ਮੂਵੀ ਸ਼ੂਟ ਕਰੀਏ ਹੁਣ, ਆ ਜਾਓ।
ਹੁਣ ਆਪਾਂ ਇੱਥੋਂ ਬਟਨ ਦੱਬ ਕੇ ਔਨ ਕਰ ਸਕਦੇ ਸਾਰਾ ਕੁਝ। ਕਰਕੇ ਵੇਖ, ਕਰਕੇ ਵੇਖ, ਬਟਨ ਦੱਬ ਕੇ। ਹਾਂ ਹੁੰਦੀ ਹੈ ਤੇ ਪੂਰਾ ਸਿਰਾ ਕੰਮ ਹੋ ਗਿਆ ਤੇ ਚੱਲ।
ਆਏ ਓਏ,
ਆ ਕਿਹੜੇ ਐਂਗਲ ਆ ਓਏ ਤੇਰੇ? ਐਂਗਲ ਬੜੇ ਅਥਰੇ ਐਂਗਲ ਤੇਰੇ,
ਬਾਅਦ ਡਿਲੀਟ ਕਰ ਦੂੰਗਾ ਕੁੜੀ, ਇਹ ਫਿਰ ਨਹੀਂ ਹੈਗਾ। ਲੈ ਛੱਡ ਸਾਲਿਆ,
ਯਕੀਨ ਤੇਰੇ ਤੇ। ਕੀ ਵੈਸੇ ਕੀ ਇਹੋ ਜਿਹਾ ਕਿਹੜਾ ਕਿਹੜਾ ਐਂਗਲ ਸ਼ੂਟ ਕਰ ਲਈ ਹੈ?
ਕਰ ਲਈ, ਡਿਲੀਟ ਕਰ ਦੂੰਗਾ। ਅੱਛਾ
ਉਹ ਕਰੀ ਇੱਧਰ ਆ, ਦਿਖਾ, ਇੱਧਰ ਫੜਾ, ਇੱਧਰ ਫੜਾ, ਇੱਧਰ ਫੜਾ, ਇੱਧਰ ਫੜਾ, ਫੜਾ ਮੈਨੂੰ ਆ, ਮੈਨੂੰ ਕਰਕੇ ਵੇਖ ਲੈਂਦੇ ਨਾ ਉਹ, ਮੈਨੂੰ ਬਟਨ ਦਬਾ ਕੇ ਵੇਖ ਲੈਂਦਾ।
ਅੱਜ ਬਟਨ ਦੁਬਾਰਾ।
ਛੋਟੀ ਕਰ ਸਟਿਕ, ਛੋਟੀ ਕਰ ਸਟਿਕ, ਛੋਟੀ ਕਰ। ਲਾਗੋ ਇਹ ਰਿਕਾਰਡ ਵੇਖਾਂਗੇ ਨਾ ਕਰਕੇ ਕੀ ਐ। ਮਤਲਬ ਆਹ ਹੈ ਹਨਾ, ਆਹ ਬਟਨ ਦੱਬਿਆ ਆਪਾਂ। ਉਹ ਯਾਰ ਕੀ ਕਰ, ਆਹੋ ਆਵੇ ਹੋ ਗਈ ਨਾ ਹੁਣ ਬਟਨ ਦੱਬੇ ਤੇ ਬਟਨ ਦੱਬੇ ਹੀ ਬੰਦ ਹੋ ਗਿਆ ਵੇ। ਆਹ ਫੁੱਲ ਵਧੀਆ।
ਇਹ ਵੀ ਮੇਰੇ ਲਈ ਆ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਬਛਾ।
ਆਹ ਬਟਨਾਂ ਦਾ ਕੋਈ ਹੁੰਦਾ ਨਹੀਂ ਹੁੰਦਾ।
ਚੱਲ ਪੁੱਤ ਨੱਚ, ਨੱਚਣਾ ਨੱਚਣਾ ਨਹੀਂ, ਭੰਗੜਾ ਭੁੰਗੜਾ ਨਹੀਂ ਹੁੰਦਾ ਤੈਨੂੰ? ਮੈਂ ਸਮਝਿਆ ਤੈਨੂੰ ਭੰਗੜਾ ਭੁੰਗੜਾ ਆਉਂਦਾ।
ਆ ਲੈ ਫੜ, ਕਰੀਏ ਹੁਣ ਦੂਜਾ ਕੰਮ ਆਪਾਂ। ਉਹਨੂੰ ਸੁੱਖ ਨੂੰ ਤਾਂ ਬੁਲਾ ਕੇ ਲਿਆਈਏ, ਆਪਾਂ ਹੀ ਬਣਾਈ ਜਾਂਦੇ ਹਰਾ Vlog.
ਇਹ ਕੱਢ ਦੇ ਅੰਦਰ।
ਕੱਢ ਇਹਨੂੰ ਬਾਹਰ ਕਰ, ਕਰਦੇ ਸਵਿਚ ਆਫ ਉਹਨੂੰ। ਹਾਂ ਆ ਲਓ, ਆ ਲਓ, ਵੇਖੋ ਵੇਖੋ, ਮੈਨੂੰ ਨਾ ਮੈਂ ਲੈਕਚਰ ਲਵਾਉਣਾ। ਹਾਂ ਆ ਕਿਹੜਾ ਲੈਕਚਰ ਲੱਗਣ ਦਿਆ ਓਏ?
ਸਰ ਨਹੀਂ ਆਇਆ ਤਾਂ ਹੁਣ ਮੈਂ ਕਰ
ਸਰ ਨੇ ਆਦਾ ਮੈਂ ਹੁਣ ਉਹਨੂੰ ਰਾਹੁਲ ਨੂੰ ਕਲਾਸ ਲਵਾਉਣ ਭੇਜਤਾ।
ਖਾਨੇ ਦਾ ਆਇਆ ਫਿਰ ਸੱਦ ਲਿਆਈਏ, ਸੱਦ ਲਿਆਈਏ ਉਹਨੂੰ।
ਕੰਨ ਨਾਲ ਲੈ ਫੜ, ਇਹੋ ਚਾਹੀਦੀ ਸੀ ਤੈਨੂੰ।
ਆਹੋ, ਹੁਣ ਠੀਕ ਉਧਰ ਭਈਆ
ਹੁਣ ਸਹੀ ਹੈ, ਹੁਣ ਸੌਖੀ ਆ ਜੂ ਭਈਆ, ਤੂੰ ਹੀ ਫੜ ਭਈਆ।
ਭਈਆ।
ਠੀਕ ਹੈ, ਵਧੀਆ ਜੂਗਾ ਮੇਰਾ ਗੁਰੂ।
ਆਹੋ ਠੀਕ ਆ।
ਮੇਰਾ ਅੱਖਾਂ ਵੇਖੀਆਂ ਕਿਵੇਂ ਮਾਲ ਮਤਾ ਛਕਿਆ ਹੋਇਆ।
After so long.
After so time ਆਨ ਕੋਲ ਸੁੱਖ ਆ ਚੁੱਕਾ ਹੈ, ਨਾਲ ਰਾਹੁਲ ਆ ਚੁੱਕਾ ਹੈ।
ਜਿਵੇਂ ਪਤਾ ਨਹੀਂ ਕੀ ਮਾਲ ਮਤਾ ਛਕਾਇਆ ਹੁੰਦਾ, ਅੱਖਾਂ ਏਦੀਆਂ ਏਦਾਂ ਲਾਲ ਮੇਰਾ ਹੈ।
ਚਲਾ ਓਏ, ਕਰੀਏ ਸ਼ੂਟ ਸ਼ੁਰੂ ਅੱਜ।
ਤੈਨੂੰ ਮਰੇ ਹੀ ਪਏ ਆਏ।
ਆਇਓ ਆਇਓ, ਕਰੋ shoot.
Love you guys, follow ਕਰੋ ਭਰਾ ਨੂੰ,
ਉੱਠ ਜਾ ਹੁਣ ਯਾ
ਲਾਈਕ ਕਰੋ, ਫੋਲੋ ਕਰੋ,
ਸਬਸਕ੍ਰਾਈਬ ਕਰੋ।
ਸਬਸਕ੍ਰਾਈਬ।
ਸ਼ੱਕਰ ਬਾਰੇ। ਓਏ ਤੂੰ ਸੱਚ ਲਿਆਇਆ ਉੱਥੋਂ ਕੁਝ ਖਾਣ ਪੀਣ ਨੂੰ?
ਇਹ ਗਲਾਸ ਹੀ
ਤੇ ਯਾਰ ਸਾਡਾ ਨਾ ਜਿਹੜਾ ਡੇ 2 ਸ਼ੂਟ ਵੀ ਆ ਅੱਧਾ ਖਤਮ ਹੋ ਗਿਆ, ਕਿਉਂਕਿ ਸੁਖਰਾਜ ਦਾ ਕੰਮ ਪਿਆ ਹੋਇਆ ਵਾ।
ਹਾਂ ਪਿਆ ਸਾਡਾ ਬਸ ਸ਼ੂਟ ਹੈ, ਥੋੜਾ ਕੁ ਰਹਿ ਗਿਆ।
ਇਹ ਸਾਡੇ, ਹਾਂ ਸਾਡਾ ਇਹੀ ਘਰੇ ਆ। ਨਹੀਂ ਥੋੜਾ ਮੇਰਾ ਉੱਤੋਂ ਬੈਗ ਲੈ ਕੇ ਆਉਣਾ ਲਾਇਬ੍ਰੇਰੀ ਚੋਂ।
ਇਹ
ਚੱਲ ਠੀਕ ਹੈ, ਤੁਸੀਂ ਜਾਓ, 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 ਜਾਓ।
ਚੱਲ ਮੈਂ ਉੱਥੇ ਬੈਗ ਲੈ ਕੇ ਤੇ ਆ ਗਿਆ।
ਹਾਂ, ਮੈਂ ਮਤਲਬ ਇਹਦਾ ਸ਼ੂਟ ਹੱਲੇ ਪਿਆ ਮੇਰੇ ਨਾਲ ਥੋੜ੍ਹਾ ਜਿਹਾ, ਉਹ ਇਹਦਾ ਲੌਂਗ ਹੈਗਾ ਕੰਮ। ਬਾਕੀ ਆਪਣਾ ਕਲੀਅਰ ਹੀ ਹੈ ਸਾਰਾ ਅੱਜ ਦਾ, ਤੇ ਮਤਲਬ ਕਾਲਜ ਚੋਂ ਕਲੀਅਰ ਆ, ਹੁਣ ਘਰ ਦਾ ਥੋੜ੍ਹਾ ਸ਼ੂਟ ਕਰਨਾ। ਬਾਕੀ ਇਹ ਵੀਡੀਓ ਵੈਸੇ ਨਾ ਸੱਚੀ ਮਜ਼ੇਦਾਰ ਹੋਊਗੀ, ਵਿੱਚ ਥੋੜ੍ਹਾ ਸਾਊਂਡ ਇਫੈਕਟ ਵੀ ਪਾਵਾਂਗੇ। ਤੇ ਚੱਲਦੇ ਯਾਰ, ਕਾਲਜ ਤੇ ਖਾਲੀ ਹੋਇਆ ਪਿਆ, ਮੈਂ ਹੀ ਤਿੰਨ ਚਾਰ ਜਣੇ ਰਹਿ ਗਏ ਵੀਡੀਓ ਬਣਾਉਂਦੇ ਬਣਾਉਂਦੇ, ਮੈਂ ਵੀ ਨਿਕਲਦਾ ਹੁਣ ਘਰ ਨੂੰ। ਬਾਕੀ ਯਾਰ ਹੁਣ ਇਸ ਵੇਲੇ ਮੈਂ ਤੇ ਇੱਕ ਸੁੱਖ ਨਾਲ ਕਾਲਜ ਤੋਂ ਆ ਗਏ ਆ ਸਾਡੇ ਘਰੇ, ਠੀਕ ਹੈ। ਤੇ ਇਹਦਾ ਥੋੜ੍ਹਾ ਪਿਆ ਹਲੇ ਸ਼ੂਟ ਸਾਡਾ ਦੋਵਾਂ ਦਾ, ਅਸੀਂ ਦੋਵਾਂ ਨੇ ਉਹ ਕਰਨਾ ਹੈ। ਤੇ ਫਿਲਹਾਲ ਅਸੀਂ ਸਭ ਤੋਂ ਪਹਿਲਾਂ ਰੋਟੀ ਖਾਵਾਂਗੇ, ਫਿਰ ਸ਼ੂਟ ਕਰਾਂਗੇ ਅੱਗੇ। ਤਾਂ ਇੱਧਰ ਦੇਖੋ, ਇਸ ਵੇਲੇ ਬਿਹਾਈਂਡ ਦਾ ਸੀਨ ਤੁਹਾਨੂੰ ਦਿਖਾ ਰਹੇ ਆ। ਮੋਮਬੱਤੀਆਂ ਵਾਲਾ ਸੀਨ ਜਿਹਾ ਹੈਗਾ ਇੱਕ ਬਾਬੇ ਜਿਹੇ ਵਾਲਾ, ਤੇ ਉਹ ਅਸੀਂ ਬਣਾਉਣਾ ਪੂਰਾ ਇਧਰ ਮੋਮਬੱਤੀਆਂ ਲਾ ਕੇ ਉਹਨੂੰ ਬਾਬਾ ਬਣਾ ਕੇ ਇਧਰ ਪੂਰਾ ਕਿਆ ਦੇਸੀ ਬਾਬਾ ਲੱਗਣ ਦਿਆ।
ਦੇਸੀ ਬਾਬਾ ਲੱਗਣ ਦੇ।
ਚੱਲ ਇਹ ਫੜ ਜਗਾ ਯਾਰ, ਪਹਿਲਾਂ ਉੱਤੇ ਵਾਲੀ ਜਗਾ ਲਾ ਰਹੇ। ਓਏ ਟਿਕਾ ਲਈ, ਚੱਲ ਟਿਕਾ ਲਈਆਂ ਫਿਰ ਤਾਂ ਠੀਕ ਆ। ਤੇ ਜਗਾ ਦੇ, ਜਗਾ ਦੇ ਸਾਰੀਆਂ, ਕੋਈ ਨਾ ਉਦਾਂ ਹੀ ਘਰੇ ਪਈਆਂ ਹੁੰਦੀਆਂ, ਇਹਨਾਂ ਦਾ ਕੀ ਕਰਨਾ।
ਤੇ ਕਿਹੜੀ ਬੱਤੀ ਚੱਲ ਰਹੀ?
ਹਾਂ, ਲਾਈਨ ਸਿਰ ਜਗਾ ਦੇ ਸਾਰੀਆਂ। ਜੋਗੀ ਜਾਗੀ ਉਹ ਜਦੋਂ ਥੋੜੀ ਜਿਹੀ ਲੱਗ ਗਈ ਬਸ ਜਾਗੀ ਸਮਝ ਤੂੰ, ਆਪੇ ਉਹਨਾਂ ਜਾਗ ਜਾਣਾ। ਇੱਧਰ ਆਇਆ, ਸਾਰੀਆਂ ਜਗਾ ਹੁਣ ਤੇਰੇ ਸੀਨ ਕਰੀਏ। ਬਾਕੀ ਚਲੋ ਯਾਰ ਵਧੀਆ ਆਪਣਾ ਚੱਲਣ ਦਿਆ। ਉਹ ਮੈਂ ਦਿਖਾਣਾ ਤੁਹਾਨੂੰ ਆਵੇ, ਉਹ ਫਲੈਸ਼ ਕਿੱਧਰੋਂ ਆਨ ਹੋ ਗਈ?
ਫਲੈਸ਼।
ਐਵੇਂ ਫਲੈਸ਼ ਆਉਣਾ ਹੀ ਪਈ, ਕੱਟ ਕੇ ਦੁਬਾਰਾ ਲਾਉਣਾ। ਓਏ ਇਹ ਫਲੈਸ਼ ਭਰਾਵਾ ਐਵੇਂ ਆਉਣ ਹੋ ਜਾਂਦੀ ਤੇ ਬਾਕੀ ਇੱਧਰ ਬੜਾ ਸੀਨ ਤਕੜੇ ਚੱਲਣ ਦਿਆ।
ਥੋੜੀ ਜਿਹੀ ਥੱਲੇ ਡਿੱਗਣ ਡਈ।
ਕੋਈ ਨਾ, ਥੋੜੀ ਬਹੁਤ ਮੋਮ ਤਾਂ ਡਿੱਗਣੀ ਆ, ਇੰਨੀ ਮੈਂ ਕਰ ਲੂੰ, ਆਪੇ ਚੁੱਕ ਲੂੰਗਾ ਮੈਂ, ਕੋਈ ਨਾ ਟੈਨਸ਼ਨ ਲੈ। ਤੂੰ ਜਗਾ ਤੇ ਆਪਾਂ ਸੀਨ ਰਿਕਾਰਡ ਕਰਦੇ ਆ। ਯਾਰ ਸਾਡਾ ਨਾ ਜਿਹੜਾ ਅੱਜ ਦਾ ਸ਼ੂਟ ਹੈ ਉਹ ਪੂਰਾ ਮਤਲਬ ਕੰਪਲੀਟ ਹੋ ਗਿਆ, ਵਧੀਆ ਬਹੁਤ। ਐਂਡ ਸੁੱਖ ਦੀ ਐਕਟਿੰਗ ਮੈਂ ਨਾ ਸੱਚੀ ਬੜੀ ਸਹੀ ਸੀਗੀ। ਬਾਕੀ ਹੁਣ ਇਹ ਚੱਲਿਆ ਘਰੇ ਕਿਉਂਕਿ ਵੈਸੇ ਲੇਟ ਹੋ ਗਿਆ ਵਾ। ਚੱਲ ਠੀਕ ਹੈ ਫਿਰ ਸੁੱਖ, ਕੱਲ ਮਿਲਦੇ ਆ, ਵਧੀਆ, ਬਾਏ।
ਚਾ ਓਕੇ।
ਬਾਕੀ ਯਾਰ ਸੁੱਖ ਤੇ ਹੁਣ ਜਿਵੇਂ ਕਿ ਚੱਲ ਗਿਆ ਘਰੇ, ਐਂਡ ਬੜੀ ਸਹੀ ਵੀਡੀਓ ਬਣਾਈ ਕਰੂਗਾ। ਇਧਰ ਦੇਖੋ ਅਸੀਂ ਬੜਾ ਕੀ ਕੁਝ ਇਕੱਠਾ ਕਰ ਛੱਡਿਆ, ਮੋਮਬੱਤੀਆਂ ਲਾ ਛੱਡੀਆਂ, ਹੁਣ ਸਾਰੀਆਂ ਮੈਨੂੰ ਚੁੱਕਣੀਆਂ ਪੈਣੀਆਂ ਨੇ ਲਾਈਨ ਸਿਰ। ਆ ਜਾਓ ਚਲੋ, ਕਰਦਾ ਦਰੀ ਦੁਰੀ ਵਿਛਾਉਣਾ ਜਿਹੜੇ ਕੰਮ ਖਿਲਾਰੇ ਆ ਇਕੱਠੇ ਕਰਕੇ। ਤੇ ਵਧੀਆ ਬਣੀ ਹੋਈ ਵੀਡੀਓ ਸਾਡੀ, 2 ਦਿਨ ਦਾ ਸ਼ੂਟ ਵਧੀਆ ਹੋ ਗਿਆ ਵਾ। ਮੇਰੇ ਖਿਆਲ ਨਾਲ ਕੱਲ ਤੇ ਵੂਮਨਸ ਡੇ ਦਾ ਹੋਣਾ ਕਾਲਜ ਦੇ ਵਿੱਚ, ਤਾਂ ਕੋਈ ਪਤਾ ਨਹੀਂ ਕੀ ਸਿਸਟਮ ਹੋਊਗਾ, ਪਰ ਜੇ ਕੱਲ ਨਹੀਂ ਤੇ ਪਰਸੋਂ ਜਾਂ ਚੌਥ, ਇੱਕ ਦੋ ਦਿਨ ਦੇ ਵਿੱਚ ਸਾਡਾ ਨਾ ਪੂਰਾ ਹੋ ਜਾਣਾ ਸ਼ੂਟ ਕਲੀਅਰ ਇੱਕ ਵਾਰੀ, ਤੇ ਮੁੜ ਕੇ ਆਪਣੇ ਮਜ਼ੇ ਆ, ਫਿਰ ਐਡਿਟ ਕਰਕੇ ਪਾਵਾਂਗੇ ਤੇ ਵਧੀਆ ਵਿਊਜ਼ ਖੱਟਾਂਗੇ, ਵੇਖ ਲਿਆ ਕਰਿਓ, ਠੀਕ ਹੈ। <laughs> ਬਾਕੀ ਹੁਣ ਕਰਦਾ ਮੈਂ ਸਾਰਾ ਕੁਝ ਇਕੱਠਾ।